ਗੜਸ਼ੰਕਰ ਸ਼ਹਿਰ ਵਿੱਚ ਟ੍ਰੈਫਿਕ ਦੀ ਸਮੱਸਿਆ ਹੱਲ ਹੋਣ ਦੀ ਬਜਾਏ ਲਗਾਤਾਰ ਵਿਰਾਟ ਰੂਪ ਲੈਂਦੀ ਜਾ ਰਹੀ ਹੈ ਤੇ ਇਸ ਵਿੱਚ ਹੋਰ ਵਾਧਾ ਹੁਣ ਹੋਣ ਜਾ ਰਿਹਾ ਹੈ। ਗੜਸ਼ੰਕਰ ਦੇ ਨੰਗਲ ਰੋਡ ਤੇ ਸੀਵਰੇਜ ਪੈਣ ਦਾ ਕੰਮ ਅੱਜ ਸ਼ੁਰੂ ਹੋ ਗਿਆ। ਪਹਿਲਾਂ ਇਹ ਕੰਮ ਸੜਕ ਦੇ ਸੱਜੇ ਪਾਸੇ ਸ਼ੁਰੂ ਕੀਤਾ ਗਿਆ ਸੀ, ਪਰ ਉੱਥੇ ਵਾਟਰ ਸਪਲਾਈ ਦੀ ਅੰਡਰਗਰਾਊਂਡ ਪਾਈਪਲਾਈਨ ਹੋਣ ਕਰਕੇ ਉਸ ਨੂੰ ਦੂਸਰੇ ਹੱਥ ਹੁਣ ਪੱਟਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ। ਸੜਕ ਪਹਿਲਾਂ ਹੀ ਸੁੱਖ ਨਾਲ ਇੰਨੀ ਕੁ ਚੌੜੀ ਹੈ ਕਿ ਟਰੈਫਿਕ ਜਾਮ ਲੱਗਾ ਰਹਿੰਦਾ ਵਾ। ਉੱਪਰੋਂ ਇਸੇ ਸੜਕ ਉੱਪਰ ਨਜਾਇਜ਼ ਕਬਜ਼ੇ ਅਲੱਗ ਤੋਂ ਲੋਕਾਂ ਲਈ ਮੁਸੀਬਤ ਬਣੇ ਰਹਿੰਦੇ ਹਨ ਤੇ ਹੁਣ ਇਸ ਸੜਕ ਦੇ ਉੱਪਰ ਸੀਵਰੇਜ ਪੈਣ ਦੇ ਕੰਮ ਸ਼ੁਰੂ ਹੋਣ ਦੇ ਨਾਲ ਘੱਟੋ ਘੱਟ ਇੱਕ ਮਹੀਨਾ ਇਸ ਸੜਕ ਦੇ ਉੱਪਰ ਟ੍ਰੈਫਿਕ ਦਾ ਬੁਰਾ ਹਾਲ ਰਹੇਗਾ। ਜੇਕਰ ਕੁਝ ਸਮਾਂ ਰਹਿੰਦੇ ਕੋਈ ਸਹੀ ਪਾਲਿਸੀ ਨਾ ਬਣਾਈ ਗਈ ਤਾਂ ਇਸ ਸੜਕ ਤੇ ਲੰਘਣਾ ਆਮ ਲੋਕਾਂ ਲਈ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਵੇਗਾ, ਕਿਉਂਕਿ ਇਸ ਸੜਕ ਦੇ ਉੱਪਰ ਮਾਈਨਿੰਗ ਦੇ ਟਰੈਕਟਰ, ਟਰਾਲੀਆਂ ਦਿਨ ਰਾਤ ਉਹਨਾਂ ਦਾ ਲਾਂਘਾ ਬਣਿਆ ਰਹਿੰਦਾ ਵਾ, ਜਿਸ ਦੇ ਕਾਰਨ ਇਹ ਮੁਸੀਬਤ ਘਟਣ ਦੀ ਬਜਾਏ ਹੋਰ ਵੱਧਦੀ ਨਜ਼ਰ ਆ ਰਹੀ ਹੈ। ਇਸ ਦੇ ਨਾਲ ਹੀ ਟੈਲੀਫੋਨ ਡਿਪਾਰਟਮੈਂਟ ਦੀਆਂ ਕੁਝ ਲਾਈਨਾਂ ਵੀ ਇਹਦੇ ਨੀਚੇ ਹਨ। ਜੇਕਰ ਉਸ ਸੰਬੰਧੀ ਢੁਕਵੇਂ ਕਦਮ ਨਾ ਪੁੱਟੇ ਗਏ ਤਾਂ ਕਈਆਂ ਦੇ ਟੈਲੀਫੋਨ ਵੀ ਬੰਦ ਹੋਣ ਦਾ ਖਦਸ਼ਾ ਬਣ ਗਿਆ ਹੈ। ਸੜਕ ਨੂੰ ਜਦ ਪੁੱਟਿਆ ਗਿਆ ਤਾਂ ਧਮਕ ਬੜੀ ਦੂਰ ਦੂਰ ਤੱਕ ਪੈਂਦੀ ਰਹੀ, ਜਿਸ ਦੇ ਕਾਰਨ ਸੜਕ ਕਿਨਾਰੇ ਬਣੀਆਂ ਹੋਈਆਂ ਇਮਾਰਤਾਂ ਦੇ ਮਾਲਕਾਂ ਅੰਦਰ ਧੜਕਣ ਇਸ ਧਮਕ ਤੋਂ ਵੀ ਜ਼ਿਆਦਾ ਦੇਖੀ ਜਾ ਰਹੀ ਸੀ। ਲੋਕਾਂ ਨੂੰ ਆਪਣੀ ਬਿਲਡਿੰਗਾਂ ਦੀ ਸੁਰੱਖਿਆ ਨੂੰ ਲੈ ਕੇ ਕਾਫੀ ਚਿੰਤਾ ਹੈ। ਸੜਕ ਦੇ ਜਿਸ ਪਾਸੇ ਕੰਮ ਪਹਿਲਾਂ ਸ਼ੁਰੂ ਕੀਤਾ ਗਿਆ ਸੀ, ਉਸ ਪਾਸੇ ਵਾਟਰ ਸਪਲਾਈ ਦੀਆਂ ਪਾਈਪਲਾਈਨ ਹੋਣ ਕਾਰਨ ਉੱਧਰੋਂ ਕੰਮ ਬੰਦ ਕਰ ਦਿੱਤਾ ਗਿਆ ਤੇ ਫਿਰ ਉਸ ਤੋਂ ਬਾਅਦ ਸੜਕ ਦੇ ਦੂਸਰੇ ਹੱਥ ਮਸ਼ੀਨ ਨੂੰ ਘੁਮਾ ਕੇ ਇਹ ਕੰਮ ਸ਼ੁਰੂ ਕੀਤਾ ਗਿਆ। ਹੁਣ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਕਿੰਨੀ ਜਲਦੀ ਇਸ ਕੰਮ ਨੂੰ ਮੁਕੰਮਲ ਕਰ ਲਿਆ ਜਾਂਦਾ ਹੈ। ਤੇ ਇਸ ਦੇ ਨਾਲ ਹੀ ਗੜਸ਼ੰਕਰ ਦੀ ਟ੍ਰੈਫਿਕ ਪੁਲਿਸ ਦੇ ਮੁਲਾਜ਼ਮਾਂ ਲਈ ਬਹੁਤ ਜ਼ਿਆਦਾ ਪਰੇਸ਼ਾਨੀ ਆਉਣ ਵਾਲੇ ਦਿਨਾਂ ਵਿੱਚ ਬਣੇਗੀ, ਕਿਉਂਕਿ ਜਦ ਸੜਕ ਪਹਿਲਾਂ ਠੀਕ ਠਾਕ ਹੁੰਦੀ ਸੀ, ਉਸ ਵਕਤ ਵੀ ਇੱਥੋਂ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚੱਲਦਾ ਰੱਖਣ ਲਈ ਟ੍ਰੈਫਿਕ ਪੁਲਿਸ ਲਈ ਹਮੇਸ਼ਾ ਵੱਡੀ ਚੁਣੌਤੀ ਬਣੀ ਰਹਿੰਦੀ ਸੀ। ਹੁਣ ਤੇ ਸੜਕ ਹੀ ਜੋ ਆਵਾਜਾਈ ਲਈ ਵਰਤੋਂ 'ਚ ਰਹਿ ਜਾਏਗੀ, ਉਸ ਦਾ ਸਾਈਜ਼ ਘਟ ਜਾਵੇਗਾ ਔਰ ਵਹੀਕਲਾਂ ਦੀ ਗਿਣਤੀ ਉਸੇ ਤਰ੍ਹਾਂ ਰਹੇਗੀ, ਜਿਸ ਕਾਰਨ